ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ ਦੁੱਧ ਤੋਂ। ਦੁੱਧ ਮਿਣ ਮਿਣ ਕੇ ਇੰਨੀਆਂ ਚ ਪਾ ਦਈਏ, ਨਾਲੇ ਰੱਖ ਦਈਏ ਫਰਿੱਜ 'ਚ। ਦੁੱਧ ਦਾ ਕੰਮ ਨਿਬੇੜ ਕੇ ਆਟਾ ਗੁੰਨਤਾ ਏ ਆਪਾਂ, ਦੁੱਧ ਦਾ ਕੰਮ ਨਿਬੜ ਗਿਆ, ਹੁਣ ਝੋਲਿਆਂ 'ਚ ਪਾਉਂਦੇ ਨੇ ਇਹ। ਅਤੇ ਕੰਮ ਨਿਬੇੜ ਕੇ ਹੁਣ ਆਪਾਂ ਇਹ ਸੂਟ ਕੱਟਿਆ ਵਾ ਸੀਗਾ ਕੱਲ੍ਹ ਦਾ, ਵੈਸੇ ਇਹ ਸਿਉਂਦੀ ਏ ਪਹਿਲਾਂ। ਵਾਹਿਗੁਰੂ ਜੀ, ਇਹ ਤਾਂ ਸਿਉਂਤਾ ਏ, ਕੰਮ ਨਿਬੇੜਤਾ ਏ, ਸਿਉਣਾ ਮਾਰਤੀਆਂ ਵੈਸੇ ਤਰਪਾਈ ਫਿਰ ਦੇਖਾਂਗੇ ਜੇ ਹੋਈ, ਨਹੀਂ ਆਇਓ ਠੀਕ ਲੱਗਿਆ ਆਇਓ। ਗਲਾਵਾਂ ਵੀ ਕਰ ਲਿਆ ਛੋਟਾ, ਵੈਸੇ ਵੱਡਾ ਸੀਗਾ ਨੀਚੇ ਤੱਕ ਡਿਜ਼ਾਇਨ ਤਾਂ, ਪਰ ਮੈਂ ਛੋਟਾ ਹੀ ਕਰ ਲਿਆ ਸਿਆਲ 'ਚ ਠੰਡ ਤੋਂ ਵਧੀਆ ਛੋਟਾ ਹੀ ਕਰ ਲਿਆ। ਤਰਪਾਈ ਹੋ ਗਈ ਗਲਾਮੇ ਦੀ, ਤਾਂ ਕੰਮ ਨਿਬੜਿਆ, ਕੰਪਲੀਟ ਹੋ ਗਿਆ ਕਮੀਜ਼ ਤਾਂ। ਸਲਵਾਰ ਦੇਖਦੇ ਹਾਂ, ਇਹਦੇ ਨਾਲ ਮੋਟਾ ਬਹੁਤ ਆ ਇਹ, ਇੱਕ ਪਹਿਲਾਂ ਵੀ ਇਹਦੇ ਵਰਗਾ, ਉਹ ਵੀ ਵਧੀਆ। ਦੇਖੂੰ ਸਲਵਾਰ ਲਿਆਉਂਗੀ। ਸਲਵਾਰ ਦਾ ਕੱਪੜਾ ਹੈਗਾ ਸੀਗਾ, ਹੌਲਾ ਸੀ, ਉਹ ਮੈਨੂੰ ਵਧੀਆ ਨਹੀਂ ਲੱਗਿਆ ਅਤੇ ਹੌਲੀ ਮੈਂ ਪਾਉਂਦੀ ਨਹੀਂ। ਹੁਣ ਇਹਦੇ ਨਾਲ ਦਾ ਦੇਖੂੰ ਸਲਵਾਰ ਮੋਟੀ ਉਹ ਲਿਆਉਂਗੀ ਜਦੋਂ ਟਾਈਮ ਲੱਗਿਆ। ਫਿਰ ਵਧੀਆ ਸੂਟ ਬਣ ਗਿਆ, ਘਰ ਪਾਉਣ ਲਈ ਹੋ ਗਿਆ ਵਧੀਆ, ਮੋਟਾ ਗਰਮ 'ਚ ਆ ਗਿਆ। ਲਓ ਜੀ ਵਾਹਿਗੁਰੂ ਜੀ, ਇੱਧਰ ਆ ਗਏ ਬੇਟਾ ਜੀ, ਸਰਦਾਰ ਜੀ, ਖਾ ਕੇ ਦੋ ਰੋਟੀਆਂ ਗਏ, ਹੋ ਭੱਜ ਗਏ।
ਚੜਾਈ ਆ ਜੱਟ ਦੀ ਚੱਲਿਆ ਰੋਟੀ ਖਾ ਕੇ।
ਲਓ ਜੀ, ਹੁਣ ਇੱਧਰ ਆਪਾਂ ਕੱਟ ਦਿੰਦੇ ਹਾਂ ਇੱਕ ਹੋਰ ਸੂਟ।
ਇੱਧਰ ਖਾ ਦੇ ਮਾੜਾ ਤੇ ਸਾਈਡ ਤੇ ਬਸ ਕੱਟ ਦੇ।
ਪਹਿਲਾਂ ਕਮੀਜ਼ ਕੱਟ ਦਈਏ, ਨਾਲੋਂ ਲਾ ਲਈਏ ਲੀਰ, ਨੀਰੋਂ ਨਾਲੋਂ ਲੀਰ ਲਾ ਲਈ ਹੈ। ਲਾ ਕੇ ਹੁਣ ਆਪਾਂ ਡਰਾਫ ਲਾ ਦਈਏ, ਇਹ ਪਾ ਦਈਏ ਕਾਟ ਦੀ ਨਿਸ਼ਾਨੀ ਕਮੀਜ਼ ਦੀ। ਕਮੀਜ਼ ਦੀ ਨਿਸ਼ਾਨੀ ਲਗਾਉਂਦੀ ਸੀਗੀ ਮੈਂ ਕਾਟ ਹੇਠਾਂ ਨੂੰ 9 ਇੰਚ ਅਤੇ ਇੱਧਰ ਨੂੰ ਕਿੰਨੀ ਰੱਖਦੀ ਹਾਂ। ਅਤੇ ਇਹ ਨਰ ਆ ਰਹੀ ਸੀਗੀ ਵੀ ਪਲੋਈਆਂ ਦੀ ਨਿਸ਼ਾਨੀ 12.5 ਇੰਚ 'ਤੇ ਪਲੋਈਆਂ ਅਤੇ 7 ਦੀ ਇੰਚ ਦੀ ਰੱਖ ਕੇ ਇੱਧਰ ਅਤੇ ਕੱਛਾਂ 'ਚ ਜਿਹੜੀ ਪਲੋਈਆਂ ਪਾਉਂਦੇ ਹਾਂ ਛੋਟੀਆਂ, ਇਹ ਵੱਡੀ ਪਲੋਈ ਦੀ ਨਿਸ਼ਾਨੀ ਲਗਾ ਰਹੀ ਸੀਗੀ ਮੈਂ ਅਤੇ ਮਿਣ ਮਿਣ ਕੇ ਕਰ ਰਹੀ ਸੀ।
ਪੁੱਛ ਲੈ ਵੀ ਕੀ ਕਹਿੰਦੀ ਆ। ਉਰੋਂ ਆਊ ਕੀ ਗੱਲ।
ਡਿਜ਼ਾਇਨ ਲਗਾ ਦਾਂ, ਪਲੋਈਆਂ ਦੀ ਨਿਸ਼ਾਨੀ ਲਗਾ ਦਾਂ, ਫਿਰ ਇਹ ਸਿਉਂ ਲਊਗੀ। ਕੱਟਦਾ ਦੋ ਤਿੰਨ ਸੂਟ ਕੱਟ ਦਾਂਗੀ। ਹੁਣ ਇੱਕ ਸਿਉਂ ਤਾਂ ਕੰਮ ਨਿਬੇੜਤਾ ਮੈਂ ਅਤੇ ਹੁਣ ਇਹ ਕੱਟ ਦਈਏ। ਕਾਟ ਪਾਤੀ ਇਹਦੀ ਕਮੀਜ਼ ਦੀ, ਕੱਟਿਆ ਗਿਆ, ਪਲੋਈਆਂ ਦੀ ਨਿਸ਼ਾਨੀ ਲੱਗ ਗਈ ਆ ਅਤੇ ਇੱਥੇ ਵੀ ਟੱਕ ਲਾ ਦਈਏ। ਇਹ ਉੱਪਰ ਛੋਟੀ ਪਲੋਈ ਪੈਣੀ ਹੈ ਜਿਹੜੀ, ਉਹਦਾ ਟੱਕ ਲਗਾ ਦਈਏ। ਟੱਕ ਲਗਾ ਕੇ ਰੱਖ ਦਈਏ, ਫਿਰ ਸਲਵਾਰ ਕੱਟ ਦਈਏ ਆਪਾਂ। ਲਓ ਜੀ, ਹੁਣ ਇਹ ਸਲਵਾਰ ਦੀ ਨਿਸ਼ਾਨੀ ਲਗਾਤੀ ਹੈ, ਇਹ ਵੀ ਕੱਟ ਦਈਏ ਫਟਾਫਟ। ਕੱਟ ਕੇ ਫਿਰ ਦੇਖਦੀ ਹਾਂ, ਗੁਰਦੁਆਰਾ ਸਾਹਿਬ ਜਾਊਂਗੀ ਸੇਵਾ ਕਰਨ।
ਸੂਟ ਸੋਹਣਾ ਇਹਦੇ ਨਾਲ ਦੀ ਚਾਹੇ ਇਹ ਆ ਉਹਦੇ ਖੁੱਲਾ ਤਾਂ ਨਹੀਂ ਹੋਊਗਾ ਕੀ?
ਹੁਣ ਪਹਿਲਾਂ ਮੈਂ ਸੂਟ ਕੱਟਦੀ ਸੀਗੀ, ਇਹ ਬਾਹਾਂ ਕੱਟਦੀ ਸੀ,
ਚੱਲ ਵਿੱਚੇ ਮਾਰਦੀ ਹਨਾ ਬਾਹਾਂ।
ਮਿਣਦੀ ਸੀ ਵੀ ਠੀਕ ਆ ਬਾਹਾਂ ਨੀਚੋਂ ਅਤੇ ਉੱਪਰੋਂ। ਲਓ ਜੀ, ਬਾਹਾਂ ਵੀ ਕੱਟਤੀਆਂ, ਕਾਟ ਪਾਤੀ ਆ, ਕਰਤਾ ਕੰਪਲੀਟ ਇੱਕ ਤਾਂ ਸੂਟ ਕੱਟਤਾ।
ਐਂ ਕਹਿੰਦੀ ਆ ਮੈਂ ਕੱਪੜਾ ਤਾਂ ਉਹਦੇ
ਅਤੇ ਇੱਕ ਸਿਉਂਤਾ ਅਤੇ ਇੱਕ ਕੱਟਤਾ। ਹੁਣ ਚਲੇ ਗਏ ਆਪਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਲੇਟ ਗਏ 12 ਵਜੇ। ਲਓ ਜੀ ਵਾਹਿਗੁਰੂ ਜੀ, ਪਹਿਲਾਂ ਹੁਣ ਮੱਥਾ ਟੇਕਾਂਗੇ ਅੰਦਰ ਗੁਰਦੁਆਰਾ ਸਾਹਿਬ ਅਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਲੰਗਰ ਪ੍ਰਸ਼ਾਦੇ 'ਚ। ਬੀਬੀਆਂ ਲੰਗਰ ਪ੍ਰਸ਼ਾਦਾ ਤਾਂ ਲਾਉਂਦੀਆਂ ਨਹੀਂ ਸੀਗੀਆਂ, ਮਟਰ ਕੱਢਦੀਆਂ ਸੀ। ਸਵੇਰ ਦੀ ਤਾਂ ਪੱਕ ਗਿਆ ਸੀਗਾ ਪ੍ਰਸ਼ਾਦਾ, ਦੁਪਹਿਰੇ ਇਹਨਾਂ ਨੇ ਮਟਰ ਕੱਢੇ ਅਤੇ ਹੁਣ ਸ਼ਾਮ ਦੇ ਪ੍ਰਸ਼ਾਦੇ ਲਾ ਰਹੇ ਹਾਂ। ਸਾਜਰੇ ਲਾ ਕੇ ਦੇ ਗਏ ਸੀਗੇ। ਹੁਣ ਸ਼ਾਮ ਦੀ ਉਹ ਸੇਵਾ ਲੱਗੂ ਆਪਣੀ ਤਾਂ, ਸਵੇਰੇ ਤਾਂ ਆਇਆ ਨਹੀਂ ਗਿਆ, ਆਏ ਨਹੀਂ। ਅਤੇ ਹੁਣ ਸ਼ਾਮ ਦੇ ਪ੍ਰਸ਼ਾਦੇ ਲਾ ਕੇ ਚੱਲਾਂਗੇ ਘਰ ਨੂੰ ਵਾਪਸ।
ਤਾਕਤ ਜਮ ਕੀ ਕਾਣ ਨ ਚੂਕੈ, ਜਮ ਕਾ ਡੰਡ ਨ ਕੀ ਲੀਜੈ, ਸਿਰ ਉਪਰ ਉਪਾਰੇ।
ਵਾਹਿਗੁਰੂ ਜੀ, ਹੁਣ ਸ਼ਾਮ ਨੂੰ ਆ ਗਏ ਆਪਾਂ ਘਰ। ਇਹਨੇ ਸਿਉਂ ਲਏ ਭੈਣ ਨੇ, ਇਹ ਆਈ ਵੀ ਸੀਗੀ ਸੂਟ, ਇਹਨੂੰ ਕੱਟ ਕੱਟ ਕੇ ਦੇ ਤੇ ਸੀਗੇ, ਸਿਉਂ ਲਏ। ਮੈਂ ਦੇਖਦੀ ਸੀਗੀ ਮੂਹਰੀਆਂ ਨੀਚੇ ਕਰੇ ਨੇ ਕਟਾਮ ਆਪਾਂ ਸਲਵਾਰਾਂ 'ਤੇ ਵੀ ਅਤੇ ਕਮੀਜ਼ਾਂ 'ਤੇ ਵੀ। ਮੈਂ ਦੇਖਦੀ ਸੀਗੀ ਵੀ ਠੀਕ ਨੇ ਕਿਵੇਂ ਨੇ। ਕਮੀਜ਼ ਤਾਂ ਮੈਂ ਕਰਿਆ ਆ ਕੇ ਕਟਾਮ, ਸਲਵਾਰ 'ਤੇ ਇਹਨੇ ਕੱਟ ਲਏ ਸੀਗੇ, ਕਰ ਲਏ ਸੀ। ਅਤੇ ਇੱਕ ਇਹ ਹਰਾ ਕੱਟ ਗਈ ਸੀਗੀ ਮੈਂ ਫਟਾਫਟ। ਇਹਦੀ ਸਫਾਈ ਆ ਵਧੀਆ ਆ ਗਈ ਸਫਾਈ ਕਮੀਜ਼ ਦੀ, ਇਹ ਸਾਫ਼ ਹੋ ਗਿਆ। ਪਹਿਲੇ ਨੀਲੇ 'ਤੇ ਨਹੀਂ ਇੰਨੀ ਸਫਾਈ ਆਈ ਜਿੰਨੀ ਇਹਦੇ 'ਤੇ ਆ ਗਈ ਆ। ਚਲੋ ਜੀ, ਹੋ ਗਿਆ ਤਿਆਰ ਕੰਪਲੀਟ। ਇਹਦੀ ਤਰਪਾਈ ਤਰਪਾਈ ਰਹਿ ਗਈ, ਇਹ ਕੰਮ ਹੋ ਗਿਆ ਆਪਣਾ, ਕਰਤਾ ਇਹ ਵੀ। ਅਤੇ ਹਰਾ ਸਿਉਂ ਲਿਆ ਇਹਨੇ ਆਪੇ ਕੱਟ ਕੇ ਦੇ ਗਈ ਸੀਗੀ ਇਹ ਵੀ ਇਹਨੂੰ।
ਸਲਵਾਰ ਹੌਲੀ ਨਹੀਂ ਲੱਗਦੀ।
ਹਰਾ ਹਰਾ ਤਾਂ ਗਰਮੀਆਂ 'ਚ ਪਾਉਣ ਵਾਲਾ ਵੈਸੇ ਹੌਲਾ। ਇਹ ਵੀ ਸਿਉਂ ਲਿਆ, ਕੰਪਲੀਟ ਹੋ ਗਿਆ ਸਲਵਾਰ ਵਧੀਆ। ਇਹ ਕਮੀਜ਼ ਸਿਉਂ ਲਿਆ ਹੁਣ ਆ ਕੇ ਮੇਰੇ ਆਈ ਤੋਂ ਬਾਅਦ ਅਤੇ ਸਿਉਂ ਲਿਆ, ਸਵੇਰ ਦੀ ਲੱਗੀ ਵੀ ਸੀਗੀ। ਕਰ ਲਏ ਆਪਣੇ ਸੂਟ ਤਿਆਰ ਕਰ ਲਏ ਨੇ, ਸਿਉਂ ਲਏ। ਇਹ ਗਰਮੀ ਵਾਲਾ ਹੋ ਗਿਆ ਸੈੱਟ। ਲਓ ਜੀ, ਵਧੀਆ ਬਣ ਗਿਆ ਇਹ। ਅਤੇ ਹੁਣ ਕਰਤੇ ਇਕੱਠੇ, ਤੈਹਾਂ ਮਾਰਤੀਆਂ। ਮੈਂ ਕਿਹਾ ਤੈਹਾਂ ਮਾਰ ਲਾ। ਇਹ ਨੀਲਾ ਸਿਉਂਤਾ, ਇਹਦੇ ਵੀ ਕਟਾਮ ਕਰੇ ਨੇ ਨੀਲੇ 'ਚ। ਸਲਵਾਰਾਂ ਦੇ ਇਹਨੇ ਕਰੇ ਨੇ, ਕਮੀਜ਼ ਦੇ ਮੈਂ ਕਰੇ ਨੇ। ਚਲੋ ਜੀ, ਇੱਕ ਨੇ ਕਰਤੇ, ਨਿਬੇੜ ਦਾ ਕੰਮ ਕੰਪਲੀਟ ਹੋ ਗਿਆ। ਇਹ ਕੱਲ੍ਹ ਕਰ ਲਿਆ ਸੀਗਾ, ਹੁਣ ਮੈਂ ਕਿਹਾ ਤੈਹਾਂ ਮਾਰ ਕੇ ਰੱਖ ਲਾ, ਆਪਦਾ ਸੈੱਟ ਕਰਕੇ ਸਿਉਂਏ ਗਏ, ਕੰਪਲੀਟ ਹੋ ਗਏ ਨੇ, ਤਿਆਰ ਹੋ ਗਏ ਨੇ ਇਹ ਸੂਟ ਆਪਣੇ, ਤਿਆਰ ਹੋ ਕੇ ਲਿਫਾਫੇ 'ਚ ਪਾ ਲਾ। ਲਓ ਜੀ, ਇਹ ਕਮੀਜ਼ ਦੇਖਦੀ ਸੀਗੀ, ਮੈਂ ਕਿਹਾ ਸਫਾਈ ਵਧੀਆ ਆਈ ਆ, ਉੱਪਰ ਦੂਏ ਲੋਟ ਦਾ ਸਿਉਂਇਆ ਕਰ, ਮੈਂ ਦੱਸ ਰਹੀ ਸੀਗੀ।
ਆ ਜਾ ਤਰਪਾਈ ਕਰੇਂਗੀ ਜਾਂ ਸੈੱਟ ਕਰਦੀ। ਤੇਰਾ ਲਿਆ ਕੇ ਉਹ ਵੀ ਪਾ ਲਾ। ਆਹ ਹੀ ਪਾ ਲਾ, ਆਹ ਤਾਂ ਪਾਉਣ ਦੀ ਲੋੜ ਨਹੀਂ ਉਹ ਤਾਂ।
ਮੈਂ ਕਿਹਾ ਉੱਪਰ ਧਰਿਆ ਕਰ। ਉਹ ਦੂਏ ਲੋਟ ਹੋਏ ਸਿਉਂਏ ਸੀਗੇ, ਦੂਜੇ ਲੋਟ ਸਿਉਂਏ ਨੇ। ਲਓ ਜੀ, ਕੰਮ ਕਰਕੇ ਸੂਟ ਇਕੱਠੇ ਕਰਤੇ ਨੇ, ਤੈਹਾਂ ਮਾਰਤੀਆਂ ਨੇ, ਇਕੱਠੇ ਕਰਕੇ ਰੱਖ ਤੇ। ਲਓ ਜੀ, ਹੁਣ ਬਣਾਉਂਦੇ ਹਾਂ ਸਬਜ਼ੀ। ਮਸਾਲਾ ਭੁੰਨਦੇ ਹਾਂ ਹੁਣ। ਪਹਿਲਾਂ ਮਸਾਲਾ ਭੁੰਨਦੇ ਹਾਂ, ਚੰਗੀ ਤਰ੍ਹਾਂ ਰਗੜਦੇ ਹਾਂ। ਲਸਣ ਗਠਾ, ਪਿਆਜ਼, ਅਦਰਕ ਪਾ ਕੇ ਮਸਾਲਾ ਭੁੰਨ ਲਿਆ, ਹਲਦੀ ਵੀ ਪਾ ਲਈ ਹੈ। ਲਓ ਜੀ, ਮਸਾਲਾ ਭੁੰਨ ਕੇ, ਹਲਦੀ ਕੱਚੀ ਜਿਹੀ ਨਾ ਰਹਿ ਜਾਵੇ, ਇਹਦੇ ਕਰਕੇ ਭੁੰਨਦੇ ਹਾਂ ਹੁਣ ਮਸਾਲਾ ਚੰਗੀ ਤਰ੍ਹਾਂ।
ਜਦੋਂ ਭੁੱਜ ਜੂਗਾ, ਇੰਨੇ ਆਪਾਂ ਸਬਜ਼ੀ ਕੱਟ ਲੈਂਦੇ, ਇੱਧਰ ਆਲੂ ਕੱਟ ਲੈਂਦੇ ਹਾਂ। ਕੱਟ ਕੇ ਫਿਰ ਪਾ ਦਾਂਗੇ ਵਿੱਚ, ਰਿੰਨ ਦਾਂਗੇ। ਲਓ ਜੀ, ਹੁਣ ਇਹਦੇ ਪਹਿਲਾਂ ਮਟਰ ਪਾ ਦਿੰਦੇ ਹਾਂ, ਮਟਰ ਭੁੰਨਦੇ ਜਾਂਦੇ ਆਪਾਂ, ਮਿਕਸ ਕਰ ਦਈਏ ਮਟਰ, ਇੰਨੇ ਭੁੱਜਣਗੇ ਮਟਰ। ਉਸ ਤੋਂ ਬਾਅਦ ਫਿਰ ਪਾ ਦਾਂਗੇ ਆਲੂ। ਵਾਹਿਗੁਰੂ ਜੀ, ਮਟਰ ਭੁੰਨ ਲਏ ਨੇ। ਵਾਹਿਗੁਰੂ ਜੀ, ਮਿਕਸ ਕਰਕੇ ਇਹਨੂੰ ਢੱਕ ਜਾਂਦੇ ਹਾਂ, ਪਾਣੀ ਪਾ ਦਿੰਦੇ ਹਾਂ। ਸਬਜ਼ੀ ਆਪਣੀ ਰਿੱਝ ਰਹੀ ਹੈ, ਰਿੱਝ ਗਈ ਹੈ, ਵਧੀਆ ਘੁਲ ਗਈ ਹੈ। ਗਰਮ ਗਰਮ ਹੁਣ ਰੋਟੀ ਪਰੋਸਦੇ ਹਾਂ, ਤਿਆਰ ਕਰਦੇ ਹਾਂ, ਖਾਂਦੇ ਹਾਂ, ਲਿਜਾਂਦੇ ਹਾਂ ਉੱਧਰ ਆਪਾਂ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।